ਕਿਉਂਕਿ ਜਿਹੜਾ ਮੇਰਾ ਪਿੰਡ ਹੈ ਨਾ ਜੀ, ਆਹ ਬਿਲਕੁਲ ਨਿਊ ਚੰਡੀਗੜ੍ਹ ਤੇ 2 ਕਿਲੋਮੀਟਰ ਦੂਰ ਤੇ ਹੈ। ਵਿਧਾਨ ਸਭਾ ਤੋਂ ਸਾਰਾ ਹੀ ਮਸਾਂ 5 ਕਿਲੋਮੀਟਰ ਦੂਰ ਤੇ ਮੇਰਾ ਪਿੰਡ ਹੈ। ਮੈਨੂੰ ਅੱਜ ਇਹ ਮਹਿਸੂਸ ਹੋ ਰਿਹਾ ਵੀ ਅਸੀਂ ਜਿੱਦਾਂ ਸਾਡੇ ਬਜ਼ੁਰਗ 1947 ਤੋਂ ਪਹਿਲਾਂ ਦੇ 70 ਸਾਲ ਪਹਿਲਾਂ ਰਹਿ ਰਹੇ ਸੀ, ਅੱਜ ਵੀ ਸਾਡੇ ਲੋਕਾਂ ਦੀ ਉਹੀ ਦੁਰਦਸ਼ਾ ਹੋ ਰਹੀ ਹੈ। ਅੱਜ ਜਿਹੜਾ ਮੇਰਾ ਇਕੱਠ ਸੀ ਨਾ ਜੀ, 1000 ਦੇ ਕਰੀਬ ਬੰਦਾ ਸੀ ਸਾਡਾ, 350, 400 ਗੱਡੀ ਸੀ। ਅਨਮੋਲ ਗਗਨ ਮਾਨ ਹੈ, ਜਿਸ ਦਿਨ ਸਾਡਾ ਇਲੈਕਸ਼ਨ ਹੋ ਰਿਹਾ ਸੀ, ਵਿਧਾਨ ਸਭਾ ਇਲੈਕਸ਼ਨ ਹੋਣਾ ਸੀ, ਉਸ ਤੋਂ 3-4 ਦਿਨ ਪਹਿਲੇ ਸਾਡੇ ਇੱਥੇ ਇੱਕ ਕਸੌਲੀ ਪੱਤੀ ਦੇ ਵਿੱਚ, ਮਾਜਰੀਆਂ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ, ਉੱਥੇ ਆ ਕੇ ਇੱਕ ਛੋਟਾ ਜਿਹਾ ਇਕੱਠ ਕਰਕੇ ਫੋਟੋ ਉਤਰਾ ਕੇ ਚਲ ਗਈ। ਤੇ ਮੈਨੂੰ 3.75 ਸਾਲ ਸਰਕਾਰ ਬਣੀ ਨੂੰ ਹੋ ਗਈ, ਉਸ ਤੋਂ ਬਾਅਦ ਮੈਂ ਇਹ ਹਲਕੇ 'ਚ ਨਹੀਂ ਦੇਖੀ। ਅਨਮੋਲ ਗਗਨ ਮਾਨ ਭੈਣ ਜੀ ਨੂੰ ਬੇਨਤੀ ਕਰਦਾ ਵੀ ਸਾਡੇ ਇੱਥੇ ਖਰੜ ਹਲਕੇ ਦੇ ਵਿੱਚ, ਖਾਸ ਕਰਕੇ ਸਾਡੇ ਗੁੱਜਰ ਭਾਈਚਾਰਾ ਜਿਹੜਾ, ਇਹਨਾਂ ਨੇ ਕਿਸੇ ਪਿੰਡ ਦੇ ਵਿੱਚ ਕਿਤੇ 1 ਰੁਪਇਆ ਨਵਾਂ ਪੈਸਾ ਕਿਤੇ ਲਾਇਆ, ਮੈਂ ਉਸ ਗੱਲ ਦੀ ਉਹ ਕਰਦਾ, ਹਾਮੀ ਭਰਦਾ। ਉਲਟਾ ਸਰਕਾਰ, ਕਾਂਗਰਸ ਸਰਕਾਰ ਨੇ ਮੇਰੇ ਖਿਲਾਫ FIR ਕਰੀਆਂ। ਜਦੋਂ FIR ਕਰੀਆਂ ਤੇ ਚਲੋ ਆਪਾਂ ਚੰਗੇ, ਕਈ ਅਫਸਰ ਸਾਡੇ ਖਿਲਾਫ ਹੋ ਗਏ, ਕਈ ਲੀਡਰ ਸਾਡੇ ਖਿਲਾਫ ਹੋ ਗਏ, ਕਿਉਂਕਿ ਅਸੀਂ ਧੱਕੇ ਨਾਲ, ਡੰਡੇ ਦੇ ਜ਼ੋਰ ਦੇ ਨਾਲ ਜਿੱਤੇ ਉਸ ਟਾਈਮ। ਹੁਣ ਬੀਬੀ ਜੀ ਬਾਰੇ ਮੈਂ ਕੀ ਕਹਾਂ, ਉਹ ਸਾਡੀ ਬੱਚਿਆਂ ਵਰਗੀ ਹੈ, ਸਾਡੀ ਭੈਣਾਂ ਵਰਗੀ ਹੈ, ਪਰ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ ਦੀ, ਜਿੱਦਾਂ ਕਿ ਹਲਕੇ ਦੇ ਵਿੱਚ ਲੋਕਾਂ ਨੇ ਉਹਨੂੰ 70,000 ਵੋਟ ਪਾ ਕੇ ਜਿਤਾਇਆ, ਤੇ ਉਹਨੂੰ ਤਾਂ ਦਿਨ ਰਾਤ ਇੱਥੋਂ ਨਿਕਲ ਕੇ ਜਾਣਾ ਨਹੀਂ ਚਾਹੀਦਾ। ਖੁਸ਼ੀ ਹੋਈ ਸੀ ਉਹਦੇ ਲੀਡਰ ਦੀ, ਉਹਦੇ ਅਸਤੀਫੇ ਦੀ, ਕਿਉਂਕਿ ਜੇ ਇੱਥੇ ਦੁਬਾਰਾ ਇਲੈਕਸ਼ਨ ਹੋ ਜਾਂਦਾ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਜਾਂਦਾ, ਤੇ ਅਸੀਂ ਉਹਦੀ ਜਿਹੜੀ ਜ਼ਮਾਨਤ ਸੀ ਉਹ ਬਿਲਕੁਲ ਜ਼ਬਤ ਕਰਾਣੀ ਸੀ। ਜਿਸ ਦਿਨ ਭੈਣ ਜੀ ਨੇ ਅਸਤੀਫਾ ਦਿੱਤਾ, ਉਹ ਤੇ ਤੀਜੇ ਦਿਨ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਆਈ ਵੀ ਆਪਾਂ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਈਏ। ਕੋਈ ਜਿਹੜੇ ਰਾਣਾ ਰਣਜੀਤ ਸਿੰਘ ਗਿੱਲ ਸੀ, ਉਹਨੇ 10 ਸਾਲ ਸਾਡੇ ਹਲਕੇ ਸੇਵਾ ਕੀਤੀ ਹੈ। ਉਹਦੀ ਬਦਕਿਸਮਤੀ ਹੈ, ਮਾੜੀ ਕਿਸਮਤ ਹੈ, ਉਹ ਵਿਚਾਰਾ MLA ਨਹੀਂ ਬਣ ਸਕਿਆ। ਉਹਨੇ ਲੱਖਾਂ ਦੇ ਕਰੋੜਾਂ ਦੇ ਹਿਸਾਬ ਤੇ ਖਰਚਾ ਕੀਤਾ। ਉਹ ਸਾਡਾ ਵੱਡਾ ਭਰਾ ਹੈ। ਅਸੀਂ ਉਹਨੂੰ ਅੱਜ ਵੀ ਕਹਿੰਦੇ ਆ, ਜੇ ਉਹ ਆਪਣੀ ਪਾਰਟੀ ਜਾਂਦਾ ਤੇ ਅਸੀਂ ਉਹਦੀ ਡਟ ਕੇ ਜਿੱਦਾਂ ਪਹਿਲੇ ਮਦਦ ਕਰਦੇ ਸੀ, ਅੱਜ ਵੀ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਚੌਧਰੀ ਸ਼ਾਮ ਲਾਲ ਮਾਜਰੀਆ ਸਾਡੇ ਨਾਲ ਨੇ, ਜਿਨ੍ਹਾਂ ਵੱਲੋਂ ਅੱਜ ਇੱਕ ਵੱਡਾ ਇਕੱਠ ਲੈਂਡ ਪੂਲਿੰਗ ਦੇ ਖਿਲਾਫ ਕੀਤਾ ਗਿਆ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ? ਇੱਕ ਵੱਡਾ ਇਕੱਠ ਤੁਹਾਡੇ ਵੱਲੋਂ ਕੀਤਾ ਗਿਆ, ਕਿੱਥੇ ਦੇਖਦੇ ਹੋ? ਜੋ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਕਾਫੀ ਇਸ ਦਾ ਫਾਇਦਾ ਹੋਵੇਗਾ ਤੇ ਤੁਸੀਂ ਕਹਿ ਰਹੇ ਹੋ ਕਿ ਇਸ ਦਾ ਕਾਫੀ ਨੁਕਸਾਨ ਹੋਵੇਗਾ, ਕਿੱਥੇ ਦੇਖਦੇ ਹੋ ਇਸ ਯੋਜਨਾ ਨੂੰ?
ਸਰ, ਜਿਹੜਾ ਅੱਜ ਦਾ ਇਕੱਠ ਹੈ ਉਹਨੂੰ ਸਾਰੇ ਨੂੰ ਅਸੀਂ ਦੇਖਦੇ ਹੋਏ ਜਿਹੜਾ ਮੇਨ ਸਾਡਾ ਮੁੱਦਾ ਸੀ ਲੈਂਡ ਪੂਲਿੰਗ ਵਾਲਾ ਤਾਂ ਇੱਕ ਹੈਗਾ ਹੀ ਹੈ, ਉਹ ਤਾਂ ਜਿਹੜੇ ਸਾਡੇ ਪੰਜਾਬ ਦੇ ਜ਼ਿਮੀਂਦਾਰ ਲੋਕ ਹੈ ਉਹਨਾਂ ਨੂੰ ਜਗਾਉਣ ਵਾਸਤੇ ਅਸੀਂ ਅੱਜ ਇਕੱਠੇ ਹੋਏ ਹਾਂ। ਕਿਉਂਕਿ ਜਿਹੜਾ ਮੇਰਾ ਪਿੰਡ ਹੈ ਨਾ ਜੀ, ਆ ਬਿਲਕੁਲ ਨਿਊ ਚੰਡੀਗੜ੍ਹ ਤੇ 2 ਕਿਲੋਮੀਟਰ ਦੂਰ ਤੇ ਹੈ। ਵਿਧਾਨ ਸਭਾ ਤੋਂ ਸਾਰਾ ਹੀ ਮਸਾਂ 5 ਕਿਲੋਮੀਟਰ ਦੂਰ ਤੇ ਮੇਰਾ ਪਿੰਡ ਹੈ। ਮੈਨੂੰ ਅੱਜ ਇਹ ਮਹਿਸੂਸ ਹੋ ਰਿਹਾ ਵੀ ਅਸੀਂ ਜਿੱਦਾਂ ਸਾਡੇ ਬਜ਼ੁਰਗ 1947 ਤੋਂ ਪਹਿਲਾਂ ਦੇ 70 ਸਾਲ ਪਹਿਲਾਂ ਰਹਿ ਰਹੇ ਸੀ, ਅੱਜ ਵੀ ਸਾਡੇ ਲੋਕਾਂ ਦੀ ਉਹੀ ਦੁਰਦਸ਼ਾ ਹੋ ਰਹੀ ਹੈ। ਜਿਹੜੀ ਜ਼ਮੀਨ ਦੀ ਗੱਲ ਹੈ, ਲੈਂਡ ਪੂਲਿੰਗ ਐਕਟ ਦੀ ਗੱਲ ਹੈ, ਅਸੀਂ ਅੱਜ 2022 ਦੇ ਵਿੱਚ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਸਰਕਾਰ ਨੇ ਸਾਡੇ ਲੋਕਾਂ ਨੂੰ ਬੇਘਰ ਕਰਤਾ। ਬੇਘਰ ਕਰਤਾ, ਉਹ ਕਿਉਂ ਕਰਤਾ? ਸਾਡੇ ਜਿਹੜੀ ਜ਼ਮੀਨ ਸੀ ਉਹ ਹਜ਼ਾਰਾਂ ਸਾਲਾਂ ਤੋਂ ਅਸੀਂ ਕਬਜ਼ੇ ਸੀ, 35-40 ਸਾਲਾਂ ਤੋਂ ਅਸੀਂ ਮਾਲਕੀ ਦੇ ਰੂਪ ਦੇ ਵਿੱਚ ਸੀ। ਗਰੀਬ ਲੋਕ ਆ ਸਾਡੇ ਬਹੁਤ, ਕਿਸੇ ਕੋਲ 2 ਕਨਾਲ ਹੈ, ਕਿਸੇ ਕੋਲ 4 ਕਨਾਲ ਹੈ, ਕਿਸੇ ਕੋਲ 6 ਕਨਾਲ ਹੈ। ਇਹ ਲੋਕ ਇਸੇ ਜ਼ਮੀਨ ਦੇ ਸਹਾਰੇ ਇੱਥੇ ਆਪਣਾ ਗੁਜ਼ਾਰਾ ਕਰਦੇ ਸੀ। ਜਿਹੜੀ ਇਹ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਇਹਨੇ ਸਾਡੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਕੀਤਾ, ਜਦ ਕਿ ਸਰਕਾਰ ਨੂੰ ਉਹਦੇ ਨਾਲ ਕੋਈ ਇੱਕ ਨਵੇਂ ਪੈਸੇ ਦੀ ਬੈਨੀਫਿਟ ਨਹੀਂ ਹੋਇਆ, ਨਾ ਹੋਣਾ, ਨਾ ਹੋਇਆ ਤੇ ਨਾ ਹੋਣਾ। ਪਲੱਸ ਸਰਕਾਰ ਦਾ ਇਹਦੇ ਚ ਰੈਵਨਿਊ ਆ ਰਿਹਾ ਸੀ, ਉਹਨਾਂ ਨੇ ਆਪਣੀ ਲੱਤ ਤੇ ਕੁਹਾੜੀ ਆਪ ਮਾਰੀ ਹੈ। ਇਸ ਕਰਕੇ ਉਹ ਕਾਰਨ ਕੀ ਹੈ, ਇਹਨਾਂ ਨੇ ਸਾਡੀ ਜਿਹੜੀ 2022 ਸਰਕਾਰ ਬਣਨ ਤੋਂ ਬਾਅਦ ਸਾਡੀ ਮਾਲਕੀ ਵਾਲੀ ਜ਼ਮੀਨ ਤੋੜ ਕੇ ਸ਼ਾਮਲਾਟ ਦੇ ਨਾਂ ਤੇ ਕਰਤੀ। ਉਹਦੇ ਸਾਡੇ ਭਾਈਚਾਰਾ ਜਿਹੜਾ ਨਹੀਂ ਇੱਥੇ ਕਾਂਸਲ ਤੋਂ ਲੈ ਕੇ ਪਠਾਨਕੋਟ ਤੱਕ ਸਾਡਾ ਗੁੱਜਰ ਭਾਈਚਾਰਾ ਹੈ। ਅੱਜ ਜਿਹੜਾ ਮੇਰਾ ਇਕੱਠ ਸੀ ਨਾ ਜੀ, 1000 ਦੇ ਕਰੀਬ ਬੰਦਾ ਸੀ ਸਾਡਾ, 350, 400 ਗੱਡੀ ਸੀ। ਤੇ ਸਵੇਰੇ ਲੋਕੀ 5:30, 6 ਵਜੇ ਤੋਂ ਆਉਣੇ ਸਟਾਰਟ ਹੋ ਗਏ ਸੀ। ਅਸੀਂ ਇੱਥੋਂ ਬਲਕਿ 11, 11:30 ਵਜੇ ਜਾ ਕੇ ਫਿਰ ਉੱਥੇ ਆਪਣਾ ਧਰਨੇ 'ਚ ਅਸੀਂ ਸ਼ਾਮਲ ਹੋਏ। ਪਰ ਜਿਹੜੀ ਜ਼ਮੀਨ ਦੀ ਗੱਲ ਆ ਰਹੀ ਹੈ, ਆਪਾਂ ਜ਼ਮੀਨ ਦੀ ਗੱਲ ਕਰਦੇ ਹਾਂ, ਸਾਡੇ ਲੋਕ ਜਿਹੜੇ 95% ਲੋਕ ਜਿਹੜੇ ਇਸ ਜ਼ਮੀਨ ਦੇ ਵਿੱਚ ਵਸਿੰਦੇ ਆ, ਉਹ ਲੋਕ ਅੱਜ ਘਰ ਤੋਂ ਬੇਘਰ ਹੋ ਗਏ। ਕਿਉਂਕਿ ਕੋਈ ਗਰੀਬ ਆਦਮੀ ਜਿਹੜਾ ਉਹ ਆਪਣੀ 2 ਕਨਾਲ ਵੇਚ ਕੇ ਆਪਣੀ ਧੀ ਦਾ ਵਿਆਹ ਕਰ ਲੈਂਦਾ ਸੀ, ਕਿਸੇ ਦੀ ਬਜ਼ੁਰਗ ਦੀ ਡੈਥ ਹੋ ਗਈ, ਉਹਦਾ ਜਿਹੜਾ ਕਿਰਿਆ ਕਰਮ ਕਰਦੇ ਆ ਉਹ ਕਰ ਲੈਂਦਾ ਸੀ। ਪਰ ਇਸ ਸਰਕਾਰ ਨੇ ਸਾਡੇ ਲੋਕਾਂ ਨਾਲ ਇੰਨੀ ਮਾੜੀ ਕੀਤੀ ਹੈ। ਤੇ ਇਹ ਸਾਰੀਆਂ ਚੀਜ਼ਾਂ ਦੇਖ ਕੇ ਜਦੋਂ ਕਿ ਮੈਂ ਪਿਛਲੀ ਵਾਰੀ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ ਇੱਥੋਂ, ਇਲੈਕਸ਼ਨ ਲੜਨ ਦੇ ਦੌਰਾਨ ਕਾਂਗਰਸ ਦੀ ਸਰਕਾਰ ਸੀ ਉਸ ਟਾਈਮ।
ਤੇ ਮੈਂ ਅਕਾਲੀ ਦਲ ਦਾ ਉਮੀਦਵਾਰ ਸੀ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਜਦੋਂ ਸਾਡਾ ਉੱਥੇ ਪਹਿਲੀ ਗੱਲ ਤਾਂ ਘਾਟ ਨੇ ਸਾਰੀ ਨੇ ਮੈਨੂੰ ਬਹੁਤ ਵੋਟਾਂ ਪਾਈਆਂ, ਬੜੇ ਮਾਣ ਤਾਣ ਦੇ ਨਾਲ ਲੋਕਾਂ ਨੇ ਮੈਨੂੰ ਬਹੁਤ ਵੱਡੀਆਂ ਤਾਦਾਦ ਦੇ ਨਾਲ ਵੋਟਾਂ ਪਾਈਆਂ। ਹਾਂ, ਜਦੋਂ ਕਾਊਂਟਿੰਗ ਦਾ ਦਿਨ ਆਇਆ, ਅਸੀਂ ਸਵੇਰੇ 4 ਵਜੇ ਘਰੋਂ ਚਲੇ, 5:30, 5:45 ਵਜੇ ਜਾ ਕੇ ਲਾਈਨ 'ਚ ਲੱਗ ਗਏ ਉੱਥੇ। ਤੇ ਲਾਈਨ 'ਚ ਲੱਗਣ ਤੋਂ ਬਾਅਦ 7 ਵਜੇ ਸਾਡੀ ਕਾਊਂਟਿੰਗ ਸਟਾਰਟ ਹੋ ਗਈ। ਕਾਊਂਟਿੰਗ ਸਟਾਰਟ ਤੋਂ ਬਾਅਦ ਸਾਡੀ ਚਾਰ ਵਾਰੀ, ਪੰਜ ਵਾਰੀ ਕਾਊਂਟਿੰਗ ਹੋਈ, ਪੰਜ ਵਾਰੀ ਕਾਊਂਟਿੰਗ ਹੋਈ। ਪੰਜ ਵਾਰੀ ਕਾਊਂਟਿੰਗ ਹੋਣ ਤੋਂ ਬਾਅਦ ਹੀ ਮੈਂ ਕਾਫੀ ਵੋਟਾਂ ਨਾਲ, ਕਾਫੀ ਵੱਡੇ ਮਾਰਜਨ ਨਾਲ ਜਿੱਤਿਆ। ਮੌਕੇ ਤੇ ਕਾਂਗਰਸ ਦੀ ਸਰਕਾਰ ਸੀ ਉੱਥੇ, ਕਾਂਗਰਸ ਦੇ ਜਿਹੜੇ ਜਿੱਤੇ ਹੋਏ ਮੈਂਬਰ ਸੀ, ਵਿਧਾਨ ਸਭਾ ਹਲਕਾ ਜੀਰਕਪੁਰ, ਵਿਧਾਨ ਸਭਾ ਹਲਕਾ ਮੋਹਾਲੀ ਤੇ ਖਰੜ, ਇੱਕੇ ਜਗ੍ਹਾ ਕਾਊਂਟਿੰਗ ਸੀ ਸਾਰੀ ਦੀ। ਉਹਦੇ ਕਾਊਂਟਿੰਗ ਦੇ ਵਿੱਚ ਜਿਸ ਟਾਈਮ ਉੱਥੇ ਬਹੁਤ ਧੱਕਾ ਹੋਇਆ, ਧੱਕਾ ਹੋਣ ਤੋਂ ਬਾਅਦ ਹੀ ਮੈਨੂੰ ਸਰਕਾਰ ਨੇ ਤੜਕੇ ਨੂੰ 3 ਵਜੇ ਜਾ ਕੇ ਮੈਨੂੰ, ADC Charandev ਮਾਨ ਸੀ ਉੱਥੇ ਮੌਕੇ ਜਿਹੜਾ ਸਰਕਾਰ ਅਫਸਰ ਸੀ, ਉਹਨੇ ਮੈਨੂੰ ਤੜਕੇ ਨੂੰ 4 ਵਜੇ ਜਾ ਕੇ ਸਰਟੀਫਿਕੇਟ ਦਿੱਤਾ। ਪੰਜ ਵਾਰੀ ਕਾਊਂਟਿੰਗ ਤੋਂ ਬਾਅਦ ਵੀ ਮੈਂ ਜਾ ਕੇ ਕਹਿ ਕੇ ਲਿਖ ਕੇ ਦਿੱਤਾ ਵੀ ਇਹਨਾਂ ਦੀ ਤਸੱਲੀ ਕਰਾਣੀ ਆਪਾਂ, ਵੀ ਅਸੀਂ ਕੋਈ ਇਹਨਾਂ ਨਾਲ ਧੱਕਾ ਨਹੀਂ ਕਰਨਾ, ਇਹ ਸਾਡੇ ਨਾਲ ਧੱਕਾ ਕਰ ਰਹੇ ਆ। ਸਾਰਾ ਦਿਨ ਸਾਡੀ ਕਾਊਂਟਿੰਗ ਹੁੰਦੀ ਨੂੰ ਹੋ ਗਏ ਤੇ ਪਲੱਸ ਸਾਰੀ ਰਾਤ ਹੋ ਗਈ, ਤੇ ਫਿਰ ਵੀ ਅਸੀਂ ਕਾਫੀ ਵੋਟਾਂ ਨਾਲ ਜਿੱਤੇ। ਉਸ ਤੋਂ ਬਾਅਦ ਆਹ ਜਿਹੜਾ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ, ਜ਼ਮੀਨਾਂ ਸਾਡੀਆਂ, ਕਿਸੇ ਕੋਲ ਕਨਾਲ ਸੀ, ਕਿਸੇ ਕੋਲ 2 ਕਨਾਲ ਸੀ, ਉਹ ਖੋਹ ਲਈ। ਹੁਣ ਅਸੀਂ ਇੱਥੇ ਜਿਹੜੇ ਘਰ ਆ ਸਾਡੇ 95% ਘਰ ਇਸੇ ਜ਼ਮੀਨ ਦੇ ਵਿੱਚ ਹੈ। ਭਗਵੰਤ ਮਾਨ ਸਾਹਿਬ, ਸਾਡੇ CM ਸਾਹਿਬ ਬੜੀ ਖੁਸ਼ੀ ਨਾਲ ਕਹਿੰਦੇ ਆ, ਅਸੀਂ ਪੰਜਾਬ ਦੀ ਬਹੁਤ ਵੱਡੀ ਡਿਵੈਲਪਮੈਂਟ ਕੀਤੀ ਹੈ। ਪਰ ਮੈਨੂੰ ਤੇ ਮੇਰੇ ਜਿਹੜੇ ਪਰਿਵਾਰ ਹੈ, ਸਾਡੇ ਗੁੱਜਰ ਭਾਈਚਾਰਾ ਇੱਥੇ ਹੈਗਾ ਇਸ ਬੈਲਟ ਦੇ ਵਿੱਚ, ਉਹਨਾਂ ਨੂੰ ਇਸ ਗੱਲ ਦਾ ਦੁੱਖ ਹੈ। ਸਾਡੇ ਜਿਹੜੇ ਖਰੜ ਹਲਕੇ ਦੇ ਲੋਕ ਹੈ, ਇੱਥੇ 80% ਹਿੰਦੂ ਵੋਟ ਹੈ ਤੇ 20% ਇੱਥੇ ਸਿੱਖ ਵੋਟ ਹੈ। 80% ਹਿੰਦੂ ਵੋਟ ਹੈ ਜਿਹੜੀ, ਇਹ ਗੱਲਾਂ ਦੇ ਵਿੱਚ ਭਰਮਾਏ ਜਾਂਦੇ ਆ ਵਿਚਾਰੇ। ਪਿਛਲੀ ਵਾਰੀ ਅੱਜ ਤੋਂ ਇਸ ਸਰਕਾਰ ਬਣਨ ਤੋਂ ਪਹਿਲੇ ਵੀ ਇੱਥੇ ਇਹਨਾਂ ਨੇ ਇੱਕ ਅੰਮ੍ਰਿਤਸਰ ਤੋਂ ਲਿਆ ਕੇ ਕੰਵਰ ਸੰਧੂ ਨਾਮ ਦਾ ਇੱਕ ਵਿਅਕਤੀ ਇੱਥੇ MLA ਉਤਾਰਤਾ ਤੇ ਲੋਕਾਂ ਨੇ ਬਹੁਤ ਵਧੀਆ ਤਰੀਕੇ, ਵਧੀਆ ਵੋਟਾਂ ਪਾ ਕੇ ਉਹਨੂੰ ਜਿਤਾ ਕੇ ਭੇਜਿਆ ਅਸੈਂਬਲੀ 'ਚ। ਉਸ ਤੋਂ ਬਾਅਦ ਉਹ ਬੰਦਾ ਸਾਡੇ 5 ਸਾਲ ਸਾਨੂੰ ਨਜ਼ਰ ਨਹੀਂ ਆਇਆ। ਜਦੋਂ 5 ਸਾਲ ਨਜ਼ਰ ਨਹੀਂ ਆਇਆ, ਦੁਬਾਰਾ ਇਲੈਕਸ਼ਨ ਆ ਗਿਆ। ਦੁਬਾਰਾ ਇਲੈਕਸ਼ਨ ਆਉਣ ਤੋਂ ਬਾਅਦ ਆ ਬੀਬੀ ਅਨਮੋਲ ਗਗਨ ਮਾਨ ਲਿਆ ਕੇ ਇਹਨਾਂ ਨੇ ਸਾਨੂੰ ਇੱਥੇ MLA ਦੀ ਕੈਂਡੀਡੇਟ ਦਿੱਤੀ ਤੇ ਲੋਕਾਂ ਨੇ ਫੇਰ ਇਹਨਾਂ ਨੇ ਇੱਕ ਆਮ ਆਦਮੀ ਦੱਸ ਕੇ, ਆਮ ਆਦਮੀ ਦੱਸ ਕੇ, ਸਾਡੇ ਸਾਰੇ ਗਰੀਬ ਤਬਕਾ ਹੈ, ਇਹਨੇ ਸੋਚਿਆ ਵੀ ਆਮ ਆਦਮੀ ਸਾਡੇ ਵਰਗਾ ਬੰਦੇ ਹੋਣਗੇ ਵੀ ਸਾਨੂੰ ਇਹਨਾਂ ਦਾ ਲਾਭ ਹੋਊਗਾ। ਫਿਰ ਚੱਕ ਕੇ ਇਹਨੂੰ 35-36 ਹਜ਼ਾਰ ਵੋਟ ਅਕਾਲੀ ਦਲ ਤੋਂ ਫਾਲਤੂ ਪਵਾਈ, 70,000 ਦੇ 70,000 ਕੁਛ ਵੋਟਾਂ ਇਹਨਾਂ ਨੂੰ ਪਈਆਂ ਤੇ ਫਿਰ ਜਿਤਾ ਦਿੱਤੀ। ਜਿਤਾਉਣ ਤੋਂ ਬਾਅਦ ਇਹ ਸਰਕਾਰ ਨੇ ਕੈਬਨਿਟ ਮੰਤਰੀ ਬਣਾ ਦਿੱਤੀ। ਹਾਂ, ਜਿਹੜੀ ਬੀਬੀ ਅਨਮੋਲ ਗਗਨ ਮਾਨ ਹੈ, ਜਿਸ ਦਿਨ ਸਾਡਾ ਇਲੈਕਸ਼ਨ ਹੋ ਰਿਹਾ ਸੀ, ਵਿਧਾਨ ਸਭਾ ਇਲੈਕਸ਼ਨ ਹੋਣਾ ਸੀ, ਉਸ ਤੋਂ 3-4 ਦਿਨ ਪਹਿਲੇ ਸਾਡੇ ਇੱਥੇ ਇੱਕ ਕਸੌਲੀ ਪੱਤੀ ਦੇ ਵਿੱਚ, ਮਾਜਰੀਆਂ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ, ਉੱਥੇ ਆ ਕੇ ਇੱਕ ਛੋਟਾ ਜਿਹਾ ਇਕੱਠ ਕਰਕੇ ਫੋਟੋ ਕਰਾ ਕੇ ਚਲ ਗਈ। ਤੇ ਮੈਨੂੰ 3.75 ਸਾਲ ਸਰਕਾਰ ਬਣੀ ਨੂੰ ਹੋ ਗਏ, ਉਸ ਤੋਂ ਬਾਅਦ ਮੈਂ ਇਹ ਹਲਕੇ 'ਚ ਨਹੀਂ ਦੇਖੀ।
ਮੈਡਮ ਤਾਂ ਕਹਿ ਰਹੇ ਆ ਵੀ ਕੰਮ ਹੀ ਬਹੁਤ ਕੀਤੇ ਆ ਮੈਂ ਹਲਕੇ ਦੇ ਵਿੱਚ ਜਾ ਕੇ, ਪਿੰਡਾਂ ਦੀ ਸੜਕਾਂ ਦੇਖੋ, ਸਾਰਾ ਸੁਧਾਰ ਪਿਆ।
ਮੈਂ ਮੈਡਮ ਨੂੰ, ਅਨਮੋਲ ਗਗਨ ਮਾਨ ਭੈਣ ਜੀ ਨੂੰ ਬੇਨਤੀ ਕਰਦਾ ਵੀ ਸਾਡੇ ਇੱਥੇ ਖਰੜ ਹਲਕੇ ਦੇ ਵਿੱਚ, ਖਾਸ ਕਰਕੇ ਸਾਡੇ ਗੁੱਜਰ ਭਾਈਚਾਰਾ ਜਿਹੜਾ, ਇਹਨਾਂ ਦੇ ਕਿਸੇ ਪਿੰਡ ਦੇ ਵਿੱਚ ਕਿਤੇ 1 ਰੁਪਇਆ ਨਵਾਂ ਪੈਸਾ ਕਿਤੇ ਲਾਇਆ, ਮੈਂ ਉਸ ਗੱਲ ਦੀ ਉਹ ਕਰਦਾ, ਹਾਮੀ ਭਰਦਾ, ਕਿਉਂਕਿ ਮੈਂ ਇਸ ਇਲਾਕੇ ਦਾ, ਇਸ ਏਰੀਆ ਦਾ ਜੰਮ ਪਲ ਆਂ, ਇੱਥੇ ਹੀ ਜੰਮੇ ਆਪਾਂ। ਲੋਕਾਂ ਦੀਆਂ ਤਕਲੀਫਾਂ ਬਾਰੇ ਸਾਨੂੰ ਸਾਰਾ ਪਤਾ। ਲੋਕਾਂ ਨੇ ਮੈਨੂੰ ਵੋਟਾਂ ਪਾਉਣ ਤੋਂ ਬਾਅਦ ਸਰਕਾਰ ਸਾਡੀ ਹੈ ਨਹੀਂ ਸੀ, ਉਲਟਾ ਸਰਕਾਰ, ਕਾਂਗਰਸ ਸਰਕਾਰ ਨੇ ਮੇਰੇ ਖਿਲਾਫ FIR ਕਰੀਆਂ। ਜਦੋਂ FIR ਕਰੀਆਂ ਤੇ ਚਲੋ ਆਪਾਂ ਚੰਗੇ, ਕਈ ਅਫਸਰ ਸਾਡੇ ਖਿਲਾਫ ਹੋ ਗਏ, ਕਈ ਲੀਡਰ ਸਾਡੇ ਖਿਲਾਫ ਹੋ ਗਏ, ਕਿਉਂਕਿ ਅਸੀਂ ਧੱਕੇ ਨਾਲ, ਡੰਡੇ ਦੇ ਜ਼ੋਰ ਦੇ ਨਾਲ ਜਿੱਤੇ ਉਸ ਟਾਈਮ। ਲੋਕਾਂ ਨੇ ਮਦਦ ਕਰੀ ਸਾਡੀ, ਆਪਾਂ ਡੰਡੇ ਦੇ ਜ਼ੋਰ ਨਾਲ ਜਿੱਤੇ ਹੈ। ਉਹ ਤੋਂ ਬਾਅਦ ਮੇਰੇ ਖਿਲਾਫ FIR ਹੋ ਗਈਆਂ ਤੇ ਅਸੀਂ ਚਲੋ ਚੰਗੇ ਮਾੜੇ ਦਿਨ ਦੇਖੇ ਸਾਰੇ, ਫਿਰ ਲੋਕਾਂ ਦੀ ਮੈਂ ਕੋਈ ਮਦਦ ਨਹੀਂ ਕਰ ਸਕਿਆ। ਤੇ ਹੁਣ 3.75 ਸਾਲ ਹੋਣ ਤੋਂ ਬਾਵਜੂਦ ਮੇਰੇ ਅੰਦਰੋਂ ਇੱਕ ਆਪਣੇ ਆਪ ਇੱਕ ਉਹ ਉੱਠੀ ਆ ਵੀ ਆਪਾਂ ਇਹ ਜਿਹੜੇ ਲੁਟੇਰੇ ਲੋਕ ਆ ਸਾਡੇ ਇੱਥੇ ਆਉਂਦੇ ਆ, ਲੁੱਟ ਕੇ ਚਲ ਜਾਂਦੇ ਆ, ਪਰ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ ਦੀ, ਜਿੱਦਾਂ ਕਿ ਹਲਕੇ ਦੇ ਵਿੱਚ ਲੋਕਾਂ ਨੇ ਉਹਨੂੰ 70,000 ਵੋਟ ਪਾ ਕੇ ਜਿਤਾਇਆ ਤੇ ਉਹਨੂੰ ਤਾਂ ਦਿਨ ਰਾਤ ਇੱਥੋਂ ਨਿਕਲ ਕੇ ਜਾਣਾ ਨਹੀਂ ਚਾਹੀਦਾ।
ਉਹਨਾਂ ਦਾ ਅਸਤੀਫਾ ਕਿੱਥੇ ਦੇਖਦੇ ਹੋ?
ਤੁਸੀਂ ਅਸਤੀਫੇ ਦੀ ਗੱਲ ਕਰਦੇ ਹੋ, ਅਸਤੀਫੇ ਦਾ ਕੁਝ ਹੋਰ ਕਈ ਚੀਜ਼ਾਂ ਜਿਹੜੀ ਉਹਦੇ ਜਿਹਦੇ ਕਾਰਨ ਉਹ ਅਸਤੀਫਾ ਦਿੱਤਾ ਸੀ ਉਹਨਾਂ ਨੇ। ਤੇ ਚਲੋ ਇਹ ਭਗਵੰਤ ਮਾਨ ਸਾਹਿਬ, CM ਸਾਹਿਬ, ਪਲੱਸ ਜਿਹੜੇ ਹੋਰ ਉਹਨਾਂ ਦੇ ਪਾਰਟੀ ਦੇ ਵੱਡੇ ਲੀਡਰ ਹੈ, ਉਹਨਾਂ ਨੇ ਮੌਕਾ ਸਾਂਭ ਲਿਆ ਇਸ ਗੱਲ ਦਾ। ਸਾਨੂੰ ਬਹੁਤ ਖੁਸ਼ੀ ਹੋਈ ਸੀ ਉਹਦੇ ਲੀਡਰ ਦੀ, ਉਹਦੇ ਅਸਤੀਫੇ ਦੀ, ਕਿਉਂਕਿ ਜੇ ਇੱਥੇ ਦੁਬਾਰਾ ਇਲੈਕਸ਼ਨ ਹੋ ਜਾਂਦਾ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਜਾਂਦਾ, ਤੇ ਅਸੀਂ ਉਹਦੀ ਜਿਹੜੀ ਜ਼ਮਾਨਤ ਸੀ ਉਹ ਬਿਲਕੁਲ ਜ਼ਬਤ ਕਰਾਣੀ ਸੀ।